ਹੋ ਗਏ ਪਿੱਛੇ।
ਅੱਛਾ।
ਉਹ ਜਿੱਥੇ ਡੱਬਾ ਜਿਹਾ ਪਿਆ, ਗਲਾਸ ਜਿਹਾ, ਉਹਦੇ ਉੱਪਰ ਗਾਡਰਾਂ 'ਚ ਥੱਲੇ ਦੱਬ ਹੋ ਗਿਆ।
ਹਾਂ ਹਾਂ ਹਾਂ।
ਤੇ ਸਾਰੀ ਗਿਰ ਗਈ ਇੱਕ ਵਾਰ ਚ?
ਇੱਕੋ ਵਾਰ ਇੱਕਦਮ ਹੀ ਗਿਰ ਗਿਆ ਯਾਰ।
ਰੁਕ ਰੁਕ ਕੇ ਹੋ ਰਹੀ ਬਰਸਾਤ ਦੇ ਕਾਰਨ ਰੋਪੜ ਦੇ ਕਸਬਾ ਬੇਲਾ ਦੇ ਅਧੀਨ ਪੈਂਦੇ ਪਿੰਡ ਪਰੋਜਪੁਰ ਵਿੱਚ ਇੱਕ ਦੁਰਘਟਨਾ ਹੋ ਗਈ। 2 ਦਿਨ ਤੋਂ ਲਗਾਤਾਰ ਹੋ ਰਹੀ ਬਰਸਾਤ ਦੇ ਕਾਰਨ ਕੱਚੇ ਮਕਾਨ ਦੀ ਛੱਤ ਢਹਿ ਗਈ, ਜਿਸ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ। ਜੇਕਰ ਵਿਅਕਤੀ ਦੀ ਪਛਾਣ ਦੀ ਗੱਲ ਕੀਤੀ ਜਾਵੇ ਤਾਂ ਹਜ਼ਾਰਾ ਸਿੰਘ, ਜਿਸ ਦੀ ਉਮਰ ਕਰੀਬ 65 ਸਾਲ ਹੈ, ਉਸ ਦੀ ਮੌਤ ਹੋ ਗਈ ਹੈ। ਸਥਾਨਕ ਵਾਸੀਆਂ ਦਾ ਕਹਿਣਾ ਹੈ ਕਿ ਜਦੋਂ ਇਹ ਘਟਨਾ ਹੋਈ ਉਦੋਂ ਹਜ਼ਾਰਾ ਸਿੰਘ ਦੇ ਪਰਿਵਾਰ ਦਾ ਕੋਈ ਵੀ ਵਿਅਕਤੀ ਘਰ ਵਿੱਚ ਮੌਜੂਦ ਨਹੀਂ ਸੀ ਅਤੇ ਘਟਨਾ ਉਪਰੰਤ ਪਿੰਡ ਵਾਸੀਆਂ ਵੱਲੋਂ ਹਜ਼ਾਰਾ ਸਿੰਘ ਦੇ ਸਪੁੱਤਰ ਨੂੰ ਉਸ ਜਗ੍ਹਾ ਤੇ ਬੁਲਾਇਆ ਗਿਆ। ਜਦੋਂ ਮਲਬੇ ਹੇਠਾਂ ਹਜ਼ਾਰਾ ਸਿੰਘ ਨੂੰ ਕੱਢਿਆ ਗਿਆ ਤਾਂ ਉਸ ਵਕਤ ਉਹਨਾਂ ਨੇ ਮੌਤ ਹੋ ਚੁੱਕੀ ਸੀ।
ਕੋਈ ਕੋਈ ਸਾਹ ਜਿਹਾ ਚੱਲਦਾ, ਚੱਲਿਆ ਤਾਂ ਮਾੜਾ ਜਿਹਾ। ਅਸੀਂ ਕਿਹਾ ਵੀ ਸ਼ਾਇਦ ਬੱਚੇ ਜਾਏ, ਪਰ ਮੂੰਹ ਨਹੀਂ ਨਾ ਢਹੇਗਾ, ਉਹਦਾ ਮੂੰਹ ਖਤਮ ਹੋ ਗਿਆ।
ਦੋ ਤੇ ਹਾਂ ਹੈਗਾ ਤਾਂ ਇੱਕ ਉਰੇ ਦਾ, ਇੱਕ ਉਰੇ ਦਾ, ਦੋ ਥੰਮਲੇ, ਦੋ ਥੰਮਲੇ ਤੇ
ਆਹ ਥੰਮਲਾ ਗਿਰਿਆ ਪਹਿਲਾਂ ਜੀ। ਉਰੇ ਮੈਂ ਸਕਿੰਟਾਂ 'ਚ ਹੀ ਹੋ ਗਿਆ ਕੰਮ।
ਉਹ ਇੱਥੇ ਕਹਿੰਦੇ ਹਾਂ, ਇੱਥੇ ਖੜਾ।
ਮੈਂ ਹੀ
ਇਹ ਇੱਥੇ ਦਾ ਇੰਨਾ ਆਹ ਫਰਕ ਆ।
ਸੀ ਬਾਹਰ।
ਉਹ ਯਾਰ ਬੰਦਾ ਗਿਆ ਡਿਊਟੀ ਨੂੰ ਤੇ ਗੱਲਾਂ
ਬਿੰਦਾ ਰਹੇ।
ਆ ਬਾਈ ਪਿੰਡ ਦਾ ਹੀ ਆ ਇਹ।
ਆ ਬਾਈ ਇੱਕ ਪਿੰਡ ਦਾ ਹੀ ਆ ਜੀ ਇਹ।
ਇਹ ਪਿੰਡ ਦਾ ਹੀ ਆ ਬਾਈ ਇਹ। ਘਰ ਦਾ ਹੈਗਾ?
ਘਰ ਦਾ ਇੱਥੇ ਕੋਈ ਵੀ ਨਹੀਂ ਜੀ ਹੈਗਾ ਘਰ ਦੇ ਉੱਧਰ।
ਮੈਂ ਅਜੀਤ ਅਖਬਾਰ ਤੋਂ ਹਾਂ ਜੀ।
ਅਸੀਂ ਜਦ ਮੈਂ ਇੱਥੇ ਤੇ ਗਿਆ, ਮੈਂ ਡਿਊਟੀ ਚੱਲ ਗਿਆ ਤਾ ਜੀ ਥੀਮ ਪਾਰਕ ਚਮਕੌਰ ਸਾਹਿਬ ਜੀ, ਤੇ ਬਾਅਦ ਜਦ ਵੀ ਮੈਨੂੰ ਫੋਨ ਆਇਆ ਬਾਅਦ ਵਿੱਚ ਕਹਿੰਦੇ ਛੱਤ ਗਿਰ ਗਈ ਜੀ ਕੋਠੇ ਦੀ, ਛੱਤ ਦੇ ਥੱਲੇ ਦੱਬਿਆ ਪਿਆ ਦਿਖਿਆ ਜੀ ਸਾਨੂੰ ਤਾਂ। ਉੱਥੇ ਉਹਦੇ ਸਿਰ 'ਤੇ ਸੱਟ ਵੱਜੀ ਜੀ, ਬਹੁਤ ਬੁਰਾ ਹਾਲ ਹੋਇਆ ਜੀ। ਮਾਰ ਜਦ ਡੈਥ ਹੋ ਗਈ, ਉੱਥੋਂ ਹੀ ਡੈਥ ਹੋ ਗਈ ਤੀ ਜੀ। ਇਹਨੂੰ ਲੈ ਕੇ ਗਏ ਹਸਪਤਾਲ ਨੂੰ ਜੀ, ਰੋਪੜ ਜੀ।
ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ 8:30 ਵਜੇ ਦੀ ਗੱਲ ਆ ਜੀ।
ਛੱਤ ਗਿਰਨ ਦਾ ਕੀ ਕਾਰਨ ਹੋਇਆ ਜੀ?
ਛੱਤ ਗਿਰਨ ਦਾ ਕੋਈ ਕਾਰਨ ਨਹੀਂ, ਛੱਤ ਤਾਂ ਬਿਲਕੁਲ ਸਹੀ ਸੀ ਜੀ। ਆ ਮੀਂਹ ਕਣੀ 'ਚ ਜਿਹੜੇ ਮੀਂਹ ਕਣੀ ਦੇ ਪਾਣੀ ਪੂਣੀ ਦੇ ਕੈਟਿੰਗ 'ਚ ਗਿਰ ਗਈ ਜੀ। ਜੇ ਮੀਂਹ ਪਈ ਗਿਆ ਸਾਰੀ ਰਾਤ ਦਾ ਜੀ, ਉਹਦੇ ਕਰਕੇ ਗਿਰ ਗਈ ਜੀ। ਬਾਕੀ ਛੱਤ ਦਾ ਬਿਲਕੁਲ ਕੋਈ ਬਾਲਾ ਨਹੀਂ ਦਾ, ਸਾਰਾ ਕੁਝ ਸਭ ਕੁਝ ਠੀਕ ਸੀਗਾ, ਗਾਰਡਰ ਸੀਗਾ ਥੱਲੇ। ਹਾਂਜੀ।
ਠੀਕ ਹੈ, ਉਹ ਕੌਣ ਹੈ, ਕੀ ਵਾਰਦਾਤ ਹੋਈ ਸਰ?
ਵਾਰਦਾਤ ਤਾਂ ਗਾਡਰ ਉੱਪਰ ਤੇ ਵਜਨ ਪਾਣੀ ਖੜ ਗਿਆ, ਪਾਣੀ ਕਰਕੇ ਥੱਲੇ ਲੱਫ ਗਿਆ ਉਹ। ਮੋਚਣੇ ਕਰਕੇ ਉਹ ਵਜਨ ਪਿਆ ਥੱਲੇ ਨੂੰ, ਅੰਦਰ ਨੂੰ ਗਿਰ ਗਿਆ। ਇੱਕ ਗਾਡਰ ਦਾ ਥੱਲੇ ਦੱਬ ਲਈ ਗਰਦਨ, ਇੱਕ ਮੂੰਹ 'ਤੇ ਵੱਜ ਗਿਆ, ਇੱਥੇ ਵੱਢ ਹੋ ਗਿਆ।
ਜਿਹੜੇ ਪਏ ਸੀਗੇ ਉਹਨਾਂ ਦਾ ਕੀ ਨਾਮ ਹੈ, ਕਿੰਨੀ ਕੁ ਉਮਰ ਕਿੰਨੀ ਕੁ ਉਮਰ ਸੀ?
ਹਜ਼ਾਰਾ ਸਿੰਘ। ਹੋ ਗਈ 50 ਕੁ ਦੇ ਗੇੜ 'ਚ ਹੈਗਾ।
ਇਕੱਲੇ ਉਹੀ ਪਏ ਸੀਗੇ ਹੋਰ?
ਉਹੀ ਤਾਂ ਬਾਕੀ ਇੱਥੇ ਮੈਸਾਂ ਦੀਆਂ ਇੱਕ ਕੱਟੂਰੇ ਦੱਬ ਹੋਇਆ ਤਾਂ ਇੱਕ ਮੈਸ ਉੱਥੇ ਖੜੀ ਸੀ ਸਾਈਡ ਤੇ।
ਇਹ ਕਿੰਨੇ ਕੁ ਵਜੇ ਦੀ ਘਟਨਾ ਹੈ, ਕਿੰਨੇ ਕੁ ਵਜੇ?
8:30, 8, ਆਹ 8:30 ਵਜੇ ਦੀ ਹੈ।
ਕਿਹੜਾ ਪਿੰਡ ਹੈ ਜੀ ਇਹ?
ਫਿਰੋਜ਼ਪੁਰ।
ਤੁਹਾਡਾ ਨਾਂ ਕੀ ਹੈ ਬਾਬਾ ਜੀ?
ਹਰਬੰਸ ਸਿੰਘ।
ਮੈਂ ਉਹਨਾਂ ਦਾ ਛੋਟਾ ਲੜਕਾ ਉਰੇ ਬਾਹਰ ਖੜੇ ਸੀ ਤੇ ਗੱਲਬਾਤ ਕਰਦੇ ਸੀ। ਉਹ ਇੱਕਦਮ ਉਹ ਮੁੰਡਾ ਡਿਊਟੀ ਨੂੰ ਚਲ ਗਿਆ ਤੇ ਮੈਂ ਉੱਥੋਂ ਬਸ ਸਕਿੰਟਾਂ 'ਚ ਇੱਥੇ ਹੀ ਪਹੁੰਚੇ, ਜਾਨੂੰ ਇਹ ਪੂਰਾ ਇੱਕਦਮ ਹੀ ਥੱਲੇ ਗਿਰ ਗਿਆ। ਤੇ ਮੈਂ ਘਰ ਗਿਆ ਜਾ ਕੇ, ਮੈਂ ਕਿਹਾ ਵੀ ਉੱਥੇ ਤੁਹਾਡਾ ਮਕਾਨ ਗਿਰ ਗਿਆ, ਮੱਝਾਂ ਮੁੱਝਾਂ ਥੱਲੇ ਨਹੀਂ। ਤੇ ਸਾਡੀ ਚਾਚੀ ਕਹਿੰਦੀ ਵੀ ਚਾਚਾ ਵੀ ਤੇਰਾ ਉੱਥੇ ਹੀ ਹੈ। ਚਲੋ ਫਿਰ ਉਰੇ ਆ ਕੇ ਅਸੀਂ ਦੇਖਿਆ, ਸਾਰਾ ਫੋਲਿਆ ਫਾਲਿਆ ਤਾਂ ਉੱਥੇ ਉਹਨਾਂ ਦੀ ਪਿੱਠ ਸੀ ਜਿਹੜੀ, ਜਿੱਦਾਂ ਪਾਠ ਕਰਦੇ ਸੀ ਉੱਦਾਂ ਹੀ ਇੱਕਦਮ ਮੂਹਰੇ ਨੂੰ ਹੋ ਗਏ। ਤੇ ਉੱਥੇ ਜਾ ਕੇ ਗਾਡਰ ਗੁਡਰ ਚੱਕਿਆ ਤਿੰਨ ਚਾਰ ਜਣਿਆਂ ਨੇ, ਤਾਂ ਫੇਸ ਇੱਕ ਸਾਈਡ ਪੂਰਾ ਉਹਨਾਂ ਦਾ ਫਿਸ ਗਿਆ ਤਾ, ਖਤਮ ਹੋ ਗਿਆ।
ਕਿੰਨੀ ਉਮਰ ਸੀਗੀ, ਕਮਾਉਣ ਵਾਲੇ ਕੌਣ ਕੌਣ ਆ ਉਹਨਾਂ ਕੋਲ?
ਕਮਾਉਣ ਵਾਲੇ ਤਾਂ ਜੀ ਬਸ ਆਪਣਾ ਆਈ ਚਲਾਈ ਹੋਵੇ, ਤੇ ਇੱਕ ਮੁੰਡਾ ਤਾਂ ਵਿਚਾਰੇ ਹੈਂਡੀਕੈਪਡ ਆ, ਦੂਜਾ ਕਿਤੇ ਉਹ ਕਰਦਾ ਸਿਕਿਉਰਿਟੀ ਗਾਰਡ ਲੱਗਿਆ ਹੋਇਆ ਰੋਪੜ, ਇੱਕ ਮੁੰਡਾ CTU ਚ ਹੈ ਜੀ। ਉਹਨਾਂ ਦਾ ਜ਼ਮੀਨ ਜਾਇਦਾਦ ਆਪਣੇ ਕੋਲ ਠੀਕ ਠੀਕ ਹੈ, ਇੰਨੀ ਉਹ ਨਹੀਂ ਹੈ ਬਾਈ, ਕਾਈ ਚਲਾਈ ਲਾ ਲਓ, ਉਹੀ ਸਰਕਲ ਚੱਲਦਾ ਸੀ ਜੀ ਬਸ ਘਰ ਦਾ।
25 ਮਿੰਟ ਦੀ ਘਟਨਾ ਹੈ। ਇਹ ਇੱਕੋ ਦਮ ਜਦ ਗਿਰੇ ਨਾ ਤੇ ਅਸੀਂ ਇੱਥੇ ਦੇ ਨਾਲ ਹੀ ਸਾਡਾ ਘਰ ਆ, ਆਏ ਅਸੀਂ ਤੇ ਜਦ ਦੇਖਿਆ ਮੈਂ ਇੱਧਰ ਖੜੀ ਸੀ, ਕੱਟੀ ਇੱਧਰ, ਤੇ ਫਿਰ ਉਹਨਾਂ ਨੂੰ ਬੁਲਾਇਆ ਗਿਆ ਜਿਹੜੇ ਹਜ਼ਾਰਾ ਸਿੰਘ ਦੇ ਸਪੁੱਤਰ ਆ, ਉਹਨਾਂ ਨੂੰ ਬੁਲਾ ਕੇ ਫਿਰ ਬੁਲਾਇਆ ਤਾਂ ਉਹਨਾਂ ਨੇ ਦੱਸਿਆ ਵੀ ਡੈਡੀ ਵੀ ਇੱਥੇ ਹੀ ਨੀਚੇ ਆ। ਫਿਰ ਤਾਂ 8:25 ਦੇ ਜਾਣੀ ਗਿਰ ਗਿਆ, ਤਾਂ ਫਿਰ ਉਹਨਾਂ ਨੂੰ ਬੁਲਾ ਕੇ ਤਾਂ ਫਿਰ ਇੱਥੇ ਉਹ ਗਾਡਰ ਉੱਥੇ ਪਏ ਸੀਗੇ ਤੇ ਤਾਂ ਉਹਨਾਂ ਨੂੰ ਫਿਰ ਜੱਦੋ ਜਹਿਦ ਕਰਕੇ ਕੱਢਿਆ ਗਿਆ, ਤਾਂ ਮ੍ਰਿਤਕ ਤਾਂ ਇੱਥੇ ਹੀ ਹੋ ਗਏ ਤੇ ਜੀ।
ਕੀ ਹਾਲਾਤ ਆ ਉਹਨਾਂ ਦੇ, ਕਿੱਦਾਂ?
ਇੰਨੇ ਹੈ ਨਹੀਂ ਜ਼ਿਆਦਾ, ਬਸ ਮੀਡੀਅਮ ਕਲਾਸ ਜਿਹੇ, ਗਰੀਬੀ ਦਾ ਬਾਈ ਆ, ਬਸ ਉੱਪਰ ਦੇ ਗਾਰਡਰ ਵੱਜਾ ਹੈ, ਗਰੀਬੀ ਦਾ ਬਾਈ ਆ ਵੈਸੇ।
ਠੀਕ।
ਹਾਂਜੀ। ਵੱਜ ਕੇ 25 ਮਿੰਟ ਦੀ ਘਟਨਾ ਹੈ। ਇਹ ਇੱਕੋ ਦਮ ਜਦ ਗਿਰੇ ਨਾ ਤੇ ਅਸੀਂ ਇੱਥੇ ਦੇ ਨਾਲ ਹੀ ਸਾਡਾ ਘਰ ਆ, ਆਏ ਅਸੀਂ ਤੇ ਜਦ ਦੇਖਿਆ ਮੈਂ ਇੱਧਰ ਖੜੀ ਸੀ, ਕੱਟੀ ਇੱਧਰ, ਤੇ ਫਿਰ ਉਹਨਾਂ ਨੂੰ ਬੁਲਾਇਆ ਗਿਆ ਜਿਹੜੇ ਹਜ਼ਾਰਾ ਸਿੰਘ ਦੇ ਸਪੁੱਤਰ ਆ, ਉਹਨਾਂ ਨੂੰ ਬੁਲਾ ਕੇ ਫਿਰ ਬੁਲਾਇਆ ਤਾਂ ਉਹਨਾਂ ਨੇ ਦੱਸਿਆ ਵੀ ਡੈਡੀ ਵੀ ਇੱਥੇ ਹੀ ਨੀਚੇ ਆ। ਫਿਰ ਤਾਂ 8:25 ਦੇ ਜਾਣੀ ਗਿਰ ਗਿਆ, ਤਾਂ ਫਿਰ ਉਹਨਾਂ ਨੂੰ ਬੁਲਾ ਕੇ ਤਾਂ ਫਿਰ ਇੱਥੇ ਉਹ ਗਾਡਰ ਉੱਥੇ ਪਏ ਸੀਗੇ ਤੇ ਤਾਂ ਉਹਨਾਂ ਨੂੰ ਫਿਰ ਜੱਦੋ ਜਹਿਦ ਕਰਕੇ ਕੱਢਿਆ ਗਿਆ, ਤਾਂ ਮ੍ਰਿਤਕ ਤਾਂ ਇੱਥੇ ਹੀ ਹੋ ਗਏ ਸੀ।
ਕੀ ਹਾਲਾਤ ਆ ਉਹਨਾਂ ਦੇ, ਕਿੱਦਾਂ?
ਇੰਨੇ ਹੈ ਨਹੀਂ ਜ਼ਿਆਦਾ, ਬਸ ਮੀਡੀਅਮ ਕਲਾਸ ਜਿਹੇ, ਗਰੀਬੀ ਦਾ ਬਾਈ ਆ, ਬਸ ਉੱਪਰ ਦੇ ਗਾਰਡਰ ਵੱਜਾ ਹੈ, ਗਰੀਬੀ ਦਾ ਬਾਈ ਆ ਬਸ।
ਠੀਕ।
ਹਾਂਜੀ।
ਵੀਰ ਜੀ, ਅਸੀਂ ਨਾ, ਮੈਂ ਔਰ ਉਹਨਾਂ ਦਾ ਛੋਟਾ ਲੜਕਾ ਉਰੇ ਬਾਹਰ ਖੜੇ ਸੀ ਤੇ ਗੱਲਬਾਤ ਕਰਦੇ ਸੀ, ਉਹ ਇੱਕਦਮ ਉਹ ਮੁੰਡਾ ਡਿਊਟੀ ਨੂੰ ਚਲ ਗਿਆ ਤੇ ਮੈਂ ਉੱਥੋਂ ਬਸ ਸਕਿੰਟਾਂ 'ਚ ਇੱਥੇ ਹੀ ਪਹੁੰਚੇ, ਜਾਨੂੰ ਇਹ ਪੂਰਾ ਇੱਕਦਮ ਹੀ ਥੱਲੇ ਗਿਰ ਗਿਆ। ਤੇ ਮੈਂ ਘਰ ਗਿਆ ਜਾ ਕੇ, ਮੈਂ ਕਿਹਾ ਵੀ ਉੱਥੇ ਤੁਹਾਡਾ ਮਕਾਨ ਗਿਰ ਗਿਆ, ਮੱਝਾਂ ਮੁੱਝਾਂ ਥੱਲੇ ਨਹੀਂ। ਤੇ ਸਾਡੀ ਚਾਚੀ ਕਹਿੰਦੀ ਵੀ ਚਾਚਾ ਵੀ ਤੇਰਾ ਉੱਥੇ ਹੀ ਹੈ। ਚਲੋ ਫਿਰ ਉਰੇ ਆ ਕੇ ਅਸੀਂ ਦੇਖਿਆ, ਸਾਰਾ ਫੋਲਿਆ ਫਾਲਿਆ ਤਾਂ ਉੱਥੇ ਉਹਨਾਂ ਦੀ ਪਿੱਠ ਸੀ ਜਿਹੜੀ, ਜਿੱਦਾਂ ਪਾਠ ਕਰਦੇ ਸੀ ਉੱਦਾਂ ਹੀ ਇੱਕਦਮ ਮੂਹਰੇ ਨੂੰ ਹੋ ਗਏ। ਤੇ ਉੱਥੇ ਜਾ ਕੇ ਗਾਡਰ ਗੁਡਰ ਚੱਕਿਆ ਤਿੰਨ ਚਾਰ ਜਣਿਆਂ ਨੇ, ਤਾਂ ਆਹ ਫੇਸ ਇੱਕ ਸਾਈਡ ਪੂਰਾ ਉਹਨਾਂ ਦਾ ਫਿੱਸ ਗਿਆ ਵਾ, ਖਤਮ ਹੋ ਗਿਆ।
ਕਿੰਨੀ ਉਮਰ ਸੀਗੀ? ਕਮਾਉਣ ਵਾਲੇ ਕੌਣ ਕੌਣ ਆ ਉਹਨਾਂ ਘਰ 'ਚ?
ਕਮਾਉਣ ਵਾਲੇ ਤਾਂ ਜੀ ਬਸ ਇੱਕ ਆਪਣਾ ਆਈ ਚਲਾਈ ਹੋਇਆ ਜੀ, ਤੇ ਇੱਕ ਮੁੰਡਾ ਤਾਂ ਵਿਚਾਰੇ ਹੈਂਡੀਕੈਪਡ ਆ, ਦੂਜਾ ਕਿਤੇ ਉਹ ਕਰਦਾ ਸਿਕਿਉਰਿਟੀ ਗਾਰਡ ਲੱਗਿਆ ਵਾ ਰੋਪੜ, ਇੱਕ ਮੁੰਡਾ ਸਿਟੀ you ਚ ਹੈ। ਉਹਨਾਂ ਦਾ ਜ਼ਮੀਨ ਜਾਇਦਾਦ ਆਪਣੇ ਕੋਲ ਠੀਕ ਠੀਕ ਹੈ, ਇੰਨੀ ਹੋ ਇੰਨੀ ਬਾਈ ਕਾਈ ਚਲਾਈ ਲਾ ਲਓ, ਉਹੀ ਸਰਕਲ ਚੱਲਦਾ ਸੀ ਬਸ।
ਠੀਕ।
ਵਾਰਦਾਤ ਤਾਂ ਗਾਡਰ ਉੱਪਰ ਤੇ ਵਜਨ ਪਾਣੀ ਖੜ ਗਿਆ, ਪਾਣੀ ਕਰਕੇ ਥੱਲੇ ਲੱਫ ਗਿਆ ਉਹ। ਮੋਚਣੇ ਕਰਕੇ ਉਹ ਵਜਨ ਪਿਆ ਥੱਲੇ ਨੂੰ, ਅੰਦਰ ਨੂੰ ਗਿਰ ਗਿਆ। ਇੱਕ ਗਾਡਰ ਦਾ ਥੱਲੇ ਦੱਬ ਲਈ ਗਰਦਨ, ਇੱਕ ਮੂੰਹ 'ਤੇ ਵੱਜ ਗਿਆ, ਵੱਢ ਹੋ ਗਿਆ।
ਜਿਹੜੇ ਪਏ ਸੀਗੇ ਉਹਨਾਂ ਦਾ ਕੀ ਨਾਮ ਹੈ?
ਅੱਠ ਵੱਜ ਗਏ
ਕਿੰਨੀ ਕੁ ਉਮਰ ਸੀਗੀ?
ਹਜ਼ਾਰਾ ਸਿੰਘ।
ਕਿੰਨੀ ਕੁ ਉਮਰ ਸੀ?
ਹੋ ਗਈ 50 ਕੁ ਦੇ ਗੇੜ 'ਚ ਹੈਗਾ।
ਇਕੱਲੇ ਉਹੀ ਪਏ ਸੀਗੇ, ਹੋਰ ਫੈਮਿਲੀ?
ਉਹੀ ਤਾਂ ਬਾਕੀ ਇੱਥੇ ਮੈਸਾਂ ਦੀਆਂ ਇੱਕ ਕੱਟੂਰੇ ਦੱਬ ਹੋਇਆ ਤਾਂ ਇੱਕ ਮੈਸ ਉੱਥੇ ਖੜੀ ਸੀ ਸਾਈਡ ਤੇ।
ਇਕੱਲੇ।
ਅੱਛਾ।
ਇਹ ਕਿੰਨੇ ਕੁ ਵਜੇ ਦੀ ਘਟਨਾ ਹੈ, ਕਿੰਨੇ ਕੁ ਵਜੇ ਵਾਪਰੀ?
ਸਾਢੇ ਕੁ ਅੱਠ, ਅੱਠ ਕੁ, ਹਾਂ, 8:30 ਵਜੇ ਦੀ।
8:25 ਦੀ।
ਕਿਹੜਾ ਪਿੰਡ ਹੈ ਜੀ ਇਹ?
ਫਿਰੋਜ਼ਪੁਰ।
ਫਿਰੋਜ਼ਪੁਰ।
ਤੁਹਾਡਾ ਨਾਂ ਕੀ ਹੈ ਬਾਬਾ ਜੀ?
ਹਰਬੰਸ ਸਿੰਘ।